नमस्कार मैं हूं महक और आप देख रहे हैं सी न्यूज पर इस वक्त की खबर 15 अगस्त के मद्देनजर रेलवे स्टेशन बस स्टैंड भीड़ भाड़ वाले इलाकों में की गई चेकिंग बुढ़लाडा दविंदर सिंह कोहली मानसा जिले के एसएसपी भागीरथ सिंह के निर्देश अनुसार बुढ़लाडा की डी मंजीत सिंह ओलक के नेतृत्व में पंद्रह अगस्त को लेकर रेलवे स्टेशनों बस स्टैंडो और भीड़ वाले इलाकों का दौरा किया गया इस मौके आरोप

ਜੋ ਸਾਡੇ ਮਾਨਯੋਗ ਡੀਜੀਪੀ ਸਾਡੀ ਹਦਾਇਤਾਂ ਤੇ ਅਤੇ ਸਾਡੇ ਐਸਐਸਪੀ ਆਫ ਸ਼੍ਰੀ ਭਗਿਰਾਜ ਜੀ ਮਹਿਨਾ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਅੱਜ ਭੀੜਪੜਾ ਵਾਲੇ ਜਗ੍ਹਾ ਤੇ ਅਸੀਂ ਚੈਕਿੰਗ ਕੀਤੀ ਹੈ ਜਿਸ ਵਿੱਚ ਜੈ ਰੇਲਵੇ ਸਟੇਸ਼ਨ ਬੱਸ ਸਟੈਂਡ ਅਤੇ ਬਾਜ਼ਾਰਾਂ ਦੀ ਚੈਕਿੰਗ ਕਰਾਈ ਗਈ ਹੈ ਤੇ ਉਸ ਵੰਦ ਵਿੱਚ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਜੇ ਇਹੋ ਜਿਹੀ ਜਗ੍ਹਾ ਤੇ ਕੋਈ ਲਵਾਰਸ ਵਸਤੂ ਮਿਲਦੀ ਹੈ ਤਾਂ ਤੁਰੰਤ ਸਾਨੂੰ ਉਸ ਬਾਰੇ ਸੂਚਨਾ ਦਿੱਤੀ ਜਾਵੇ ਨਾਲ ਹੀ ਜਿਹੜੇ ਸਾਡੇ ਹੋਟਲ ਜਾਂ ਸਰਾਵਾਂ ਹੈਗੀਆਂ ਉੱਥੇ ਜੇ ਕੋਈ ਬੰਦਾ ਆ ਕੇ ਠਹਿਰਦਾ ਬਾਹਰੋਂ ਉਸ ਬਾਰੇ ਸਾਨੂੰ ਤੁਰੰਤ ਇਤਲਾਹ ਦਿੱਤੀ ਜਾਵੇ ਤਾਂ ਜੋ ਕੋਈ ਮਾੜਾ ਅੰਸਰ 15 ਅਗਸਤ ਦੇ ਸਭਾ ਵਿੱਚ ਕੋਈ ਵੀ ਵਿਗਨ ਪੈਦਾ ਨਾ ਕਰ ਸਕੇ